ਤੇ ਵਿਹੜੇ ਦੇ ਵਿੱਚ ਖੜ ਕੇ ਕਾਂ ਦੇ ਨਾਲ ਗੱਲਾਂ ਕਰਦੀ ਹੈ, ਕਹਿੰਦੀ, ਉੱਡ ਜਾ ਬਨੇਰੇ ਉੱਤੋਂ ਛੱਡ ਕੁਰਲਾਉਣਾ ਵੇ, ਕਿਹਨੂੰ ਤੂੰ ਬੁਲਾਵੇਂ ਇੱਥੇ ਦੱਸ ਕਿਹਨੇ ਆਉਣਾ ਵੇ। ਕਈ ਸਾਲ ਪਹਿਲਾਂ ਇਸ ਘਰ ਦੇ ਤਾਂ ਜੀ ਸਾਰੇ ਛੱਡ ਕੇ ਮਕਾਨ ਇੱਥੋਂ ਦੂਰ ਨੱਸ ਗਏ, ਜਾ ਉੱਡ ਜਾ ਬਨੇਰੇ ਉੱਤੋਂ ਕਾਵਾਂ, ਗਵਾਂਢੀ ਕਿਤੇ ਦੂਰ ਵਸ ਗਏ। ਕਿਉਂਕਿ ਆ ਕਾਗਾ ਤੈਨੂੰ ਚੂਰੀਆਂ ਪਾਵਾਂ, ਕਦੇ ਸਾਡੇ ਵੀ ਬੈਠ ਬਨੇਰੇ, ਦੇ ਪੈਗਾਮ ਤੂੰ ਸੱਜਣਾ ਵਾਲਾ, ਸ਼ਾਇਦ ਆ ਜਾਣ ਸਾਜਨ ਨੇੜੇ। ਅੱਡੀਆਂ ਚੁੱਕ ਚੁੱਕ ਯਾਰ ਫਰੀਦਾ, ਰਾਹ ਤੱਕਾਂ ਮੈਂ ਸ਼ਾਮ ਸਵੇਰੇ। ਸੋ
ਨਮਸਕਾਰ ਜੀ, ਮੈਂ ਤੁਹਾਡਾ ਆਪਣਾ ਰਾਜ ਮੈਨਰੋ ਤੇ ਤੁਸੀਂ ਦੋਸਤੋ, ਅੱਜ ਕੱਲ ਕਹਿੰਦੇ ਨੇ ਕਿ ਗਵਾਂਢੀ ਕਿਤੇ ਦੂਰ ਵਸ ਗਏ। ਆਪਾਂ ਅਕਸਰ ਦੇਖ ਰਹੇ ਹਾਂ ਕਿ ਪੰਜਾਬ ਦੇ ਵਿੱਚ ਸਾਡੇ ਜੋ ਆਂਢ ਗੁਆਂਢ ਦੇ ਮੁੰਡੇ ਕੁੜੀਆਂ ਹੁੰਦੇ ਨੇ, ਉਹ ਅੱਜ ਕੱਲ ਘੱਟ ਦਿਖਾਈ ਦਿੰਦੇ ਨੇ। ਜੇਕਰ ਕੋਈ ਪ੍ਰੋਗਰਾਮ ਹੋਵੇ, ਪ੍ਰੋਗਰਾਮ ਦੇ ਵਿੱਚ ਵੀ ਜਿਹੜੇ ਆ ਮਾਂ-ਬਾਪ ਹੀ ਦਿਖਾਈ ਦਿੰਦੇ ਨੇ, ਲੇਕਿਨ ਨਾ ਤਾਂ ਕੁੜੀਆਂ ਦਿਖਾਈ ਦੇ ਰਹੀਆਂ ਨੇ ਤੇ ਨਾ ਹੀ ਮੁੰਡੇ ਦਿਖਾਈ ਦੇ ਰਹੇ ਨੇ। ਆਖਰ ਇਹ ਮੁੰਡੇ ਤੇ ਕੁੜੀਆਂ ਜਾ ਕਿੱਥੇ ਰਹੇ ਨੇ? ਸਾਡੇ ਬਹੁਤ ਹੀ ਬਹੁਤ ਹੀ ਮਸ਼ਹੂਰ ਗਾਇਕ ਦੁਰਗਾ ਰੰਗੀਲਾ ਜੀ ਨੇ ਇੱਕ ਗੀਤ ਲਿਖਿਆ ਹੈ, ਗੁਆਂਢੀ ਕਿਤੇ ਦੂਰ ਵਸ ਗਏ। ਉਹ ਆਖਰ ਵਸੇ ਕਿੱਥੇ ਨੇ? ਕੋਈ ਕੈਨੇਡਾ 'ਚ ਵਸ ਰਿਹਾ ਹੈ, ਕੋਈ ਅਮਰੀਕਾ 'ਚ ਵਸ ਰਿਹਾ ਹੈ, ਕੋਈ ਜਾਪਾਨ 'ਚ ਵਸ ਰਿਹਾ ਹੈ ਤੇ ਕੋਈ ਅਲੱਗ-ਅਲੱਗ ਸ਼ਹਿਰਾਂ 'ਚ ਵਸ ਰਿਹਾ ਹੈ। ਆਖਰ ਜਿਹੜੇ ਇਹ ਗੀਤ ਹੈ, ਇਹਦੀ ਸੋਚ ਕਿਆ ਗੁਆਂਢੀ ਬਾਹਰ ਜਿਹੜੇ ਨੇ ਬਾਹਰ ਗਏ ਨੇ, ਉਹ ਗੁਆਂਢੀਆਂ ਦੀ ਸੋਚ ਹੈ, ਜਾਂ ਇੱਕ ਪ੍ਰੇਮੀ ਜੋੜਾ ਇੱਕ ਪ੍ਰੇਮੀ ਜੋੜਾ ਜਿਹੜਾ ਕਿ ਕਹਿ ਦਈਏ ਕਿ ਉਹਦੀ ਮਸ਼ੂਕਾ ਜਿਹੜੀ ਹੈ ਕਿਤੇ ਬਾਹਰ ਚਲੇ ਗਈ, ਉਸ ਦੇ ਉੱਪਰ ਵੀ ਗੀਤ ਜਿਹੜਾ ਹੈ ਢੁਕਵਾਂ ਹੈ। ਦੂਸਰਾ, ਜਿਹੜੇ ਵਿਦੇਸ਼ਾਂ ਦੇ ਵਿੱਚ ਬੱਚੇ ਬਾਹਰ ਜਾ ਰਹੇ ਹੈ, ਉਹਨੂੰ ਲੈ ਕੇ ਇਹ ਗੀਤ ਬੜਾ ਮਕਬੂਲ ਹੋ ਰਿਹਾ ਹੈ। ਲੱਖਾਂ ਦੀ ਜਿਹੜੀ ਹੈ ਵਿਊ ਜਿਹੜੀ ਹੈ ਅੱਜ ਸਿਰਫ ਦੋ ਚਾਰ ਦਿਨ ਦੇ ਵਿੱਚ ਇਸ ਗੀਤ ਨੂੰ ਮਿਲੀ ਹੈ। ਮੇਰੇ ਨਾਲ ਸੁਰਾਂ ਦੇ ਜਿਹਨੂੰ ਕਹਿ ਦਈਏ ਸਿਕੰਦਰ ਦੁਰਗਾ ਰੰਗੀਲਾ ਜੀ ਮੇਰੇ ਨਾਲ ਬੈਠੇ ਨੇ। ਦੁਰਗਾ ਜੀ, ਸਭ ਤੋਂ ਪਹਿਲਾਂ ਤੁਹਾਡੇ ਨਵੇਂ ਗੀਤ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਮੈਂ ਭਾਜੀ ਸਭ ਤੋਂ ਪਹਿਲਾਂ ਰਾਜ ਮਹਿੰਦਰ ਸਾਹਿਬ, ਜਿਨ੍ਹਾਂ ਨੂੰ ਮੈਂ ਆਪਣੇ ਵੱਡੇ ਭਾਈ ਦੇ ਰਿਸ਼ਤੇ ਨਾਲ ਇਹਨਾਂ ਦੇ ਨਾਲ ਨਿਭਦਾ, ਸਭ ਤੋਂ ਪਹਿਲਾਂ ਤੁਹਾਨੂੰ ਮੇਰੀ ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਭਾਜੀ, ਇਹ ਗਾਣਾ ਅਕਸਰ ਅਸੀਂ ਜਦੋਂ ਪ੍ਰੋਗਰਾਮਾਂ ਤੇ ਜਾਂਦੇ ਆ, ਕਿਤੇ ਵੀ ਜਾਂਦੇ ਆ, ਦੁਆਬੇ 'ਚ ਜਾਂ ਮਾਲਵੇ 'ਚ ਜਾਂ ਕਿਸੇ ਵੀ ਜਗ੍ਹਾ ਜਾਂਦੇ ਆ, ਅਕਸਰ ਇਹ ਚੀਜ਼ ਵੇਖਣ ਨੂੰ ਮਿਲਦੀ ਹੈ ਕਿ ਜਿਹਨੂੰ ਵੀ ਪੁੱਛੋ ਉਹ ਆਖਦਾ ਜੀ ਸਾਡੇ ਪੰਜ ਮੈਂਬਰ ਸੀ ਘਰ ਦੇ, ਚਾਰ ਬਾਹਰ ਚਲੇ ਗਏ। ਤੇ ਬਹੁਤ ਵੱਡੀਆਂ ਵੱਡੀਆਂ ਹਵੇਲੀਆਂ, ਬਹੁਤ ਵੱਡੀਆਂ ਵੱਡੀਆਂ ਕੋਠੀਆਂ ਜਿਹੜੀਆਂ ਸੁੰਨੀਆਂ ਪਈਆਂ। ਕੁਛ ਉਹਨਾਂ ਨੂੰ ਮੱਦੇਨਜ਼ਰ ਰੱਖ ਕੇ ਇੱਕ ਮਹਿਬੂਬਾ ਜਿਹਦਾ ਸਾਥੀ ਹੈ ਜਿਹੜਾ ਪ੍ਰੇਮੀ, ਉਹ ਵੀ ਬਾਹਰ ਚਲੇ ਜਾਂਦਾ ਹੈ। ਅਚਾਨਕ ਉਹਦੇ ਇੱਕ ਦਿਨ ਕੋਠੇ ਦੇ ਬਨੇਰੇ ਉੱਤੇ ਕਾਂ ਬੋਲਦਾ ਤੇ ਉਹ ਕਾਂ ਨੂੰ ਸੁਣ ਕੇ ਭਾਵੁਕ ਹੋ ਕੇ ਬਾਹਰ ਨਿਕਲਿਆ ਤੇ ਵਿਹੜੇ ਦੇ ਵਿੱਚ ਖੜ ਕੇ ਕਾਂ ਦੇ ਨਾਲ ਗੱਲਾਂ ਕਰਦੀ ਹੈ, ਕਹਿੰਦੀ ਉੱਡ ਜਾ ਬਨੇਰੇ ਉੱਤੋਂ ਛੱਡ ਕਰਲਾਉਣਾ ਵੇ, ਕਿਹਨੂੰ ਤੂੰ ਬੁਲਾਵੇਂ ਇੱਥੇ ਦੱਸ ਕਿਹਨੇ ਆਉਣਾ ਵੇ। ਕਈ ਸਾਲ ਪਹਿਲਾਂ ਇਸ ਘਰ ਦੇ ਤਾਂ ਜੀ ਸਾਰੇ ਛੱਡ ਕੇ ਮਕਾਨ ਇੱਥੋਂ ਦੂਰ ਨੱਸ ਗਏ, ਜਾਂ ਉੱਡ ਜਾ ਬਨੇਰੇ ਉੱਤੋਂ ਕਾਵਾਂ, ਗਵਾਂਢੀ ਕਿਤੇ ਦੂਰ ਵਸ ਗਏ।
ਵਾਹ ਜੀ ਵਾਹ, ਬਹੁਤ ਵਧੀਆ। ਦੇਖੋ ਗੱਲ ਇੱਕ ਹੈ, ਇੱਕ ਕਾਂ ਜਿਹੜੀ ਪੁਰਾਣੀ ਕਹਾਵਤ ਹੁੰਦੀ ਸੀ ਕਿ ਕਾਵਾਂ ਕਾਵਾਂ ਮੇਰੇ ਯਾਰ ਨੂੰ ਸੁਨੇਹਾ ਲੈ ਕੇ ਜਾਈਂ। ਔਰ ਕਾਂ ਜਿਹੜਾ ਹੈ ਜਦੋਂ ਆਪਣੇ ਬੰਨੇ ਦੇ ਉੱਪਰ ਆ ਕੇ ਬੈਠਦਾ ਸੀ ਘਰਾਂ ਦੇ ਉੱਪਰ, ਅਸੀਂ ਕਹਿੰਦੇ ਸੀ ਕਿ ਸਾਡਾ ਅੱਜ ਕੋਈ ਰਿਸ਼ਤੇਦਾਰ ਆਉਣ ਵਾਲਾ ਹੈ, ਹੈ ਨਾ? ਆਪ ਕਹਾਵਤ ਹੁੰਦੀ ਸੀ।
ਇਹ ਕਹਾਵਤਾਂ ਹੁੰਦੀਆਂ ਸੀ, ਕਿਉਂਕਿ ਆ ਕਾਗਾ ਤੈਨੂੰ ਚੂਰੀਆਂ ਪਾਵਾਂ, ਕਦੇ ਸਾਡੇ ਵੀ ਬੈਠ ਬਨੇਰੇ, ਦੇ ਪੈਗਾਮ ਤੂੰ ਸੱਜਣਾ ਵਾਲਾ, ਸ਼ਾਇਦ ਆ ਜਾਣ ਸਾਜਨ ਨੇੜੇ, ਅੱਡੀਆਂ ਚੁੱਕ ਚੁੱਕ ਯਾਰ ਫਰੀਦਾ, ਰਾਹ ਤੱਕਾਂ ਮੈਂ ਸ਼ਾਮ ਸਵੇਰੇ। ਸੋ ਸਰ ਇਹ ਗਾਣਾ ਅ, ਤਕਰੀਬਨ ਇੱਕ ਮਹੀਨਾ ਪਲੱਸ ਹੋ ਗਿਆ ਇਹਨੂੰ ਰਿਲੀਜ਼ ਹੋਏ ਨੂੰ, ਤੇ ਮੈਂ ਓਰੀਜਨਲ ਵਿਊਆਂ ਤੇ ਵਿਸ਼ਵਾਸ ਕਰਦਾ, ਨਾ ਕੋਈ ਫੇਕ ਵਿਊ ਹੈ, ਨਾ ਕੋਈ ਫੇਕ ਸਬਸਕ੍ਰਾਈਬ ਹੈ। ਲੋਕਾਂ ਨੇ, ਮੇਰੇ ਸਰੋਤਿਆਂ ਨੇ ਇਸ ਗਾਣੇ ਨੂੰ ਬਹੁਤ ਲਾਈਕ ਕੀਤਾ ਹੈ ਤੇ ਅੱਜ ਤੁਸੀਂ ਆਏ ਹੋ, ਮੈਂ ਤੁਹਾਡੇ ਕੋਲ ਬੈਠਾ ਤੇ ਮੇਰੀ ਜਿੱਥੋਂ ਤੱਕ ਵੀ ਆਵਾਜ਼ ਜਾਂਦੀ ਹੈ, ਸਭ ਨੂੰ ਬੇਨਤੀ ਹੈ ਇਸ ਗਾਣੇ ਨੂੰ ਸੁਣੋ। ਇਹਦਾ ਟਾਈਟਲ ਹੈ ਗਵਾਂਢੀ ਕਿਤੇ ਦੂਰ ਵਸ ਗਏ, ਨੂੰ ਸ਼ੇਅਰ ਕਰੋ ਤੇ ਇਹਨੂੰ ਸਬਸਕ੍ਰਾਈਬ ਕਰੋ। ਮੈਂ ਇਹ ਗੱਲਾਂ ਤੁਹਾਡੇ ਤੱਕ ਪਹੁੰਚਾਉਣ ਵਾਸਤੇ ਆਪਣੇ ਵੱਡੇ ਵੀਰ ਰਾਜ ਮਹਿੰਦਰੋ ਸਾਹਿਬ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ। ਸਤਿ ਸ਼੍ਰੀ ਅਕਾਲ, ਆਦਾਬ, ਸਲਾਮ।
ਅਹ ਦੋਸਤੋ, ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਇਹ ਚੈਨਲ ਹੈ, ਇਹ ਦੁਰਗਾ ਜੀ ਨੇ ਆਪਣਾ ਚੈਨਲ ਸ਼ੁਰੂ ਕੀਤਾ ਹੈ, ਦੁਰਗਾ ਰੰਗੀਲਾ ਮਿਊਜ਼ਿਕ, ਜਿਹਦੇ ਵਿੱਚ ਇਹਨਾਂ ਨੇ ਆਪਣੇ ਜੋ ਗੀਤ ਨੇ ਉਹਨਾਂ ਨੂੰ ਜਿਹੜਾ ਹੈ ਦਰਸਾਉਣਗੇ। ਸੋ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ ਤੇ ਕਮੈਂਟ ਜ਼ਰੂਰ ਕਰਿਓ, ਕਿਉਂਕਿ ਇਹ ਗੀਤ ਕਿਸੇ ਆਮ ਕਿਤੇ ਗਾਇਕ ਦਾ ਗੀਤ ਨਹੀਂ ਹੈ, ਆਮ ਕਿਸੇ ਅਹ, ਕਲਾਕਾਰ ਦਾ ਗੀਤ ਨਹੀਂ ਹੈ। ਇਹ ਗੀਤ ਹੈ ਸਾਡੀ ਪਿੱਠ ਤੇ ਜਿੰਨੇ ਵਾਰ ਹੋਏ ਸਾਰੇ ਕੀਤੇ ਜ਼ਿੰਦਗੀ ਯਾਰਾਂ ਨੇ। ਐਸੇ ਅਨੇਕਾਂ ਹੀ ਗੀਤ ਜਿਹੜੇ ਹੈ ਪਬਲਿਕ ਦੀ ਝੋਲੀ ਪਾਉਣ ਵਾਲਾ ਉਹ ਗਾਇਕ ਜਿਹਨੇ ਅੱਜ ਇਹ ਗੀਤ ਕੱਢਿਆ ਹੈ ਕਿ ਗੁਆਂਢੀ ਆਖਰ ਗਏ ਕਿੱਥੇ। ਹੁਣ ਲੱਭਣਾ ਤੁਸੀਂ ਹੈ ਕਿ ਤੁਹਾਡਾ ਗੁਆਂਢੀ ਕਿੱਥੇ ਗਿਆ ਹੈ, ਤੁਹਾਡੀ ਗੁਆਂਢਣ ਕਿੱਥੇ ਗਈ ਹੈ, ਕੀ ਉਹ ਪੜ੍ਹਨ ਗਈ ਹੈ ਜਾਂ ਇੱਕ ਗੁਆਂਢੀ ਦੀ ਮਸ਼ੂਕਾ ਜਿਹੜੀ ਆ ਉਹ ਆਪਣੇ ਮ- ਛੱਡ ਕੇ ਯਾਰ ਨੂੰ ਕਿਤੇ ਬਾਹਰ ਦੂਰ ਜਾ ਬੈਠੀ ਹੈ। ਇਹ ਗੀਤ ਦੋ ਪਹਿਲੂਆਂ ਦੇ ਉੱਪਰ ਹੈ, ਪੰਜਾਬੀ ਦੇ ਦੋ ਪਹਿਲੂ ਨਿਕਲਦੇ ਨੇ, ਇਹ ਦੋਨੇ ਪਹਿਲੂ ਇਸ ਗੀਤ ਦੇ ਵਿੱਚ ਨਿਕਲਦੇ ਤੇ ਤੁਸੀਂ ਜਿਹੜਾ ਹੈ ਇਹਨੂੰ ਪਿਆਰ ਦੇਣਾ, ਜਿਵੇਂ ਅੱਗੇ ਤੁਸੀਂ ਜਿਹੜਾ ਹੈ ਦੁਰਗਾ ਰੰਗੀਲਾ ਜੀ ਦੇ ਹਰ ਇੱਕ, ਚਾਹੇ ਕੋਈ ਧਾਰਮਿਕ ਪ੍ਰੋਗਰਾਮ ਹੋਵੇ, ਚਾਹੇ ਕੋਈ ਅਹ, ਪੰਜਾਬੀ ਗੀਤ ਹੋਵੇ, ਹਰ ਗੀਤ ਨੂੰ ਤੁਸੀਂ ਪਿਆਰ ਦਿੱਤਾ ਹੈ। ਸੋ ਜਿਹੜਾ ਗੀਤ ਹੈ ਇਹਦਾ ਲਿੰਕ ਤੁਹਾਨੂੰ ਮੈਂ ਪਾਉਣ ਲੱਗਿਆ, ਲਿੰਕ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ।
Thank you. ਕੀ ਬਾਤ।